ਹਰਦੀਪ ਸਿੰਘ ਬਰਾੜ ਫਿੱਡੂ ਭਲਵਾਨ ਜੀ, ਜੋ ਕਿ ਉਹਨਾਂ ਦੀ ਪੋਤਰੀ ਜੇ ਕੈਨੇਡਾ ਤੋਂ ਇੱਥੇ ਪੰਜਾਬ ਆਈ ਆ, ਤਾਂ ਗੁੱਡ ਮਾਰਨਿੰਗ ਕਲੱਬ ਦੇ ਮੰਚ ਤੇ ਪਹਿਲਾਂ ਤਾਂ ਸਾਰੇ ਹੀ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ ਤੇ ਅਹੁਦੇਦਾਰਾਂ ਨਾਲ ਖੁਸ਼ੀ ਸਾਂਝੀ ਕੀਤੀ ਆ ਤੇ ਬੇਟੀ ਨੂੰ ਜੀ ਆਇਆਂ ਆਖਿਆ ਗਿਆ, welcome ਕੀਤਾ ਗਿਆ ਤੇ ਮੁਬਾਰਕਬਾਦ ਦਿੱਤੇ ਗਏ। ਤੇ ਇਹਦੇ ਬਾਰੇ ਬਰਾੜ ਸਾਹਿਬ।
ਮੈਂ ਗੁੱਡ ਮਾਰਨਿੰਗ ਕਲੱਬ ਦੇ ਸਾਰੇ ਅਹੁਦੇਦਾਰਾਂ, ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਕਿ ਮੇਰੇ ਬੱਚਿਆਂ ਦੇ ਇੱਥੇ ਆਉਣ ਤੇ ਖੁਸ਼ੀ ਵਿੱਚ ਫਿਜ਼ੀਕਲੀ ਔਰ ਮੋਬਾਈਲ ਤੇ ਜਿਹੜੇ ਮੇਰੇ ਆਨਲਾਈਨ ਹੋਏ ਆ, ਮੈਂ ਦਿਲੋਂ ਧੰਨਵਾਦ ਕਰਦਾ। ਪਰ ਜੋ ਗੁੱਡ ਮਾਰਨਿੰਗ ਕਲੱਬ ਨੇ ਇੱਥੇ ਮੈਨੂੰ ਮਾਣ ਤੇ ਸਤਿਕਾਰ ਮਿਲਿਆ ਹੈ, ਮੈਂ ਉਹਦਾ ਤਹਿ ਦੇ ਨਹੀਂ ਦੇ ਸਕਦਾ ਕਿ ਮੇਰੇ ਬੱਚਿਆਂ ਦੇ ਆਉਣ ਦੀ ਖੁਸ਼ੀ ਵਿੱਚ ਇਹਨਾਂ ਨੇ ਪਹਿਲਾਂ ਵੀ ਮੇਰੇ ਆਉਣ ਦੇ ਵਿੱਚ ਖੁਸ਼ੀ ਪ੍ਰੋਗਰਾਮ ਰੱਖਿਆ ਸੀ, ਐਤਕੀ ਫੇਰ ਮੇਰੇ ਬੱਚੇ ਆਏ ਆ, ਨੂੰਹ ਰਾਣੀ ਜਸਮੀਤ ਕੌਰ, ਜਸ਼ਨਜੋਤ ਸਿੰਘ ਬਰਾੜ ਤੇ ਜੈਸਿਕਾ ਬਰਾੜ। ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਤਹਿ ਦਿਲੋਂ ਧੰਨਵਾਦ।
ਬੇਟੀ ਜੈਸਿਕਾ ਬਰਾੜ ਜੋ ਬਾਹਰੋਂ ਪੰਜਾਬ ਆਈ ਹੈ, ਇਹਦੇ ਬਾਰੇ ਗੁਰਮੀਤ ਸਿੰਘ ਮੀਤਾ ਜੀ।
ਬਹੁਤ ਧੰਨਵਾਦ ਤੁਹਾਡਾ ਸਰਨ ਕੁਮਾਰ ਜੀ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਭਰਾਵਾਂ ਵਰਗੇ ਦੋਸਤ ਹਰਦੀਪ ਸਿੰਘ ਬਰਾੜ ਉਰਫ ਫਿੱਡੂ ਭਲਵਾਨ, ਉਹਨਾਂ ਦਾ ਪਰਿਵਾਰ ਕੈਨੇਡਾ ਤੋਂ ਇੱਥੇ ਇੰਡੀਆ ਆਇਆ ਇਹਨਾਂ ਨੂੰ ਮਿਲਣ ਵਾਸਤੇ। ਉਹਨਾਂ ਦਾ ਅੱਜ ਅਸੀਂ ਮੂੰਹ ਮਿੱਠਾ ਕਰਾ ਕੇ ਸਵਾਗਤ ਕੀਤਾ ਗੁੱਡ ਮਾਰਨਿੰਗ ਕਲੱਬ ਦੇ ਪਲੇਟਫਾਰਮ ਤੇ। ਗੁੱਡ ਮਾਰਨਿੰਗ ਕਲੱਬ ਦੇ ਚੀਫ ਪੈਟਰਨ ਕੁਲਤਾਰ ਸਿੰਘ ਸੰਧਵਾਂ ਜੀ, ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਚੇਅਰਮੈਨ ਵਿਨੋਦ ਕੁਮਾਰ ਬਾਂਸਲ ਉਰਫ ਪੱਪੂ ਲੋਰੀਆ ਜੀ ਤੇ ਮੁੱਖ ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਸੀ, ਉਹਦੇ ਵਿੱਚ ਬੇਟੀ ਨੇ ਵੀ ਬੜੀ ਖੁਸ਼ੀ ਮਨਾਈ ਹੈ, ਉਹਨੂੰ ਬਹੁਤ ਵਧੀਆ ਲੱਗਿਆ। ਛੋਟੀ ਬੱਚੀ ਵੀ ਇੰਨੀ ਖੁਸ਼ ਸੀ, ਤੁਸੀਂ ਮੂਵੀ ਵੇਖ ਕੇ ਆਪ ਕਹੋਗੇ ਕਿ ਬੱਚਾ ਬਹੁਤ ਖੁਸ਼ ਹੈ। ਪਰਮਾਤਮਾ ਇਹਨੂੰ ਲੰਮੀਆਂ ਉਮਰਾਂ ਬਖਸ਼ੇ, ਜੈਸਿਕਾ ਬਰਾੜ ਹਮੇਸ਼ਾ ਤਰੱਕੀਆਂ ਕਰੇ ਤੇ ਸਦਾ ਖੁਸ਼ ਰਹੇ।
ਗੁੱਡ ਮਾਰਨਿੰਗ ਕਲੱਬ ਦੇ ਸਰਗਰਮ ਮੈਂਬਰ, ਉੱਘੇ ਸਮਾਜ ਸੇਵੀ LD Mehra ਜੀ, ਚੀਫ ਮੈਨੇਜਰ ਨੇ ਅੱਜ ਬੇਟੀ ਨੂੰ ਮੂੰਹ ਮਿੱਠਾ ਕਰਾਇਆ ਤੇ ਆਸ਼ੀਰਵਾਦ ਦਿੱਤਾ, ਇਹਦੇ ਬਾਰੇ ਸਰ?
ਜੈਸਿਕਾ ਬਰਾੜ ਬਾਹਰੋਂ ਆਏ ਹੈ ਤੇ ਬਹੁਤ ਐਕਟਿਵ ਕੁੜੀ ਹੈਗੀ ਹੈ। ਇਹਨੇ ਮੂੰਹ ਮਿੱਠਾ ਮੈਂ ਨਹੀਂ ਕਰਾਇਆ, ਇਹਨੇ ਪਹਿਲਾਂ ਹੀ ਮੂੰਹ ਮਿੱਠਾ ਕਰ ਲਿਆ।
ਵਾਹ ਵਾਹ!
ਇੰਨਾ ਐਕਟਿਵ ਬੱਚਾ ਮੈਂ ਦੇਖਿਆ ਨਹੀਂ ਹੈਗਾ ਤੇ ਬਹੁਤ ਹੀ ਜ਼ਿਆਦਾ ਐਕਟਿਵ ਹੈਗੀ ਹੈ। ਬਹੁਤ ਇਹਦਾ ਸਵਾਗਤ, ਨਿੱਘਾ ਸਵਾਗਤ ਵੀ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਲਓ ਜੀ, ਹਰਦੀਪ ਸਿੰਘ ਬਰਾੜ ਤੇ ਬੇਟੀ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਬੇਟੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੂਗੀ, ਪੰਜਾਬ ਦਾ ਨਾਂ ਤੇ ਕੈਨੇਡਾ ਦੇ ਆਪ ਦਾ ਨਾਂ ਰੋਸ਼ਨ ਕਰੂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਰਨ ਕੁਮਾਰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।